ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅ, ਸਤਿਕਾਰਯੋਗ ਸਾਥੀਓ, ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੱਲੋਂ ਜੋ ਮੈਂ ਸਮਝਦਾ ਇੱਕ ਬਹੁਤ ਹੀ ਨਿੰਦਣਯੋਗ ਜਿਹੜੀ ਇੱਕ ਸਟੇਟਮੈਂਟ ਦਿੱਤੀ ਹੈ ਉਹਨਾਂ ਵੱਲੋਂ ਕਿ ਜਿਹੜਾ ਕ੍ਰਾਈਮ, ਚੋਰੀਆਂ ਜਾਂ ਹੋਰ ਕੋਈ ਡਕੈਤੀ, ਹੋਰ ਵੱਖ-ਵੱਖ ਕ੍ਰਾਈਮ ਹੁੰਦੇ ਨੇ ਜਾਂ ਜਿਹੜੇ ਡਰੱਗਸ ਲੈਂਦੇ ਨੇ, ਸਿਰਫ ਤੇ ਸਿਰਫ ਜਿਹੜੇ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਜਿਹੜਾ ਉਹਨੇ ਦੱਸਿਆ ਗਿਆ, ਮੈਂ ਸਮਝਦਾ ਕਿ ਬਹੁਤ ਹੀ ਨਿੰਦਣਯੋਗ ਇਹ ਗੱਲ ਹੈ। ਐਦਾਂ ਦੇ ਜ਼ਿੰਮੇਵਾਰ ਵਿਅਕਤੀ ਨੂੰ, ਜਿਹੜਾ ਦੋ ਵਾਰ ਦਾ ਮੈਂਬਰ ਪਾਰਲੀਮੈਂਟ, ਤੀਸਰੀ ਵਾਰ ਫਿਰ ਇਲੈਕਸ਼ਨ ਲੜ ਰਿਹਾ ਮੈਂਬਰ ਪਾਰਲੀਮੈਂਟ ਦੀ, ਬਹੁਤ ਹੀ ਜਿਹੜੀ ਉਹਦੇ ਵਾਸਤੇ ਇਹ ਨਿੰਦਣਯੋਗ ਗੱਲ ਹੈ। ਮੈਂ ਇਹਦੀ ਭਾਰਤੀ ਅੰਬੇਡਕਰ ਮਿਸ਼ਨ ਵੱਲੋਂ ਜ਼ੋਰਦਾਰ ਨਿੰਦਾ ਕਰਦਾ ਹਾਂ ਅਤੇ ਮੈਂ ਇਹ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦਾ ਕਿ ਜਿਹੜੇ ਐਦਾਂ ਦੇ ਸ਼ਖਸ ਨੇ, ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਤੇ ਤੁਰੰਤ ਜਿਹੜਾ ਬਣਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਨਹੀਂ ਗੁਰਜੀਤ ਸਿੰਘ ਔਜਲਾ ਨੂੰ ਸਾਰੇ ਸਮਾਜ ਤੋਂ, ਇਕੱਲੇ ਸਮਾਜ ਦੀ ਗੱਲ ਨਹੀਂ ਬਲਕਿ ਪੂਰੇ, ਮੈਂ ਸਮਝਦਾ ਕਿ ਪੂਰੇ ਪੰਜਾਬ ਵਾਸੀਆਂ ਤੋਂ ਜਿਹੜੀ ਮਾਫੀ ਮੰਗਣੀ ਚਾਹੀਦੀ ਹੈ, ਤਾਂ ਕਿ ਜਿਹੜੇ ਹੋਰ ਐਦਾਂ ਦੇ ਕੋਈ ਸ਼ਖਸ ਨੇ ਜਿਨ੍ਹਾਂ ਦੇ ਅੰਦਰ ਇੱਕ ਜਾਤੀਵਾਦ ਦਾ ਜਿਹੜਾ ਇਹ ਅਹ, ਸਮਝਦੇ ਹਾਂ ਇੱਕ ਭੇਦਭਾਵ ਭਰਿਆ ਹੋਇਆ, ਉਹ ਖਤਮ ਹੋ ਸਕੇ। ਕਿਉਂਕਿ ਜਿਹੜਾ ਕੋਈ ਵੀ ਕ੍ਰਾਈਮ ਕਰਦਾ, ਕੋਈ ਵੀ ਕ੍ਰਿਮੀਨਲ ਵਿਅਕਤੀ ਹੈ, ਉਹ ਕਿਸੇ ਇੱਕ ਜਾਤੀ ਦਾ ਨਹੀਂ ਹੁੰਦਾ ਹੈਗਾ, ਇਹ ਹਰ ਜਾਤੀਆਂ ਦੇ ਵਿੱਚ ਹੁੰਦੇ ਨੇ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।